ਲਿਵ ਇਨ ਰਿਲੇਸ਼ਨਸ਼ਿਪ ਦੇ ਵਧਦੇ ਖਤਰਨਾਕ ਨੁਕਸਾਨ ਤੋਂ ਜਾਣੂ ਕਰਵਾਉਣ ਦੇ ਉਦੇਸ਼ ਨਾਲ ਫ੍ਰੀ ਪਰਿਵਾਰ ਪਰਾਮਰਸ਼ ਕੇਂਦਰ ਅਤੇ ਜਨ ਕਲਿਆਣ ਸੰਗਠਨ ਵੱਲੋਂ ਲਿਵ ਇਨ ਰਿਲੇਸ਼ਨਸ਼ਿਪ ਭਾਰਤੀ ਸੰਸਕ੍ਰਿਤੀ ਤੇ ਕੁਠਾਰਾਘਾਤ ਜਾਗਰੂਕਤਾ ਸੈਮੀਨਾਰ ਦੋਨਾਂ ਸੰਸਥਾਵਾਂ ਦੀ ਸੰਸਥਾਪਕ ਰਾਸ਼ਟਰੀ ਪੁਰਸਕਾਰ ਪ੍ਰਾਪਤ ਡਾਕਟਰ ਸਵਰਾਜ ਗਰੋਵਰ, ਸਾਧਵੀ ਨੀਰਜਾ ਭਾਰਤੀ ਮੁੱਖ ਮਹਿਮਾਨ ਅਤੇ ਸਾਧਵੀ ਵਿਸ਼ਨੂੰ ਅਰਚਨਾ ਭਾਰਤੀ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਦੌਰਾਨ ਦੱਸਿਆ ਗਿਆ ਕਿ ਲਿਵ ਇਨ ਰਿਲੇਸ਼ਨਸ਼ਿਪ ਨੌਜਵਾਨ ਪੀੜ੍ਹੀ ਨੂੰ ਦਿਸ਼ਾ ਤੋਂ ਭਟਕਾ ਕੇ ਉਹਨਾਂ ਦੇ ਭਵਿੱਖ ਨੂੰ ਖਤਮ ਕਰ ਰਿਹਾ ਹੈ। ਇਸ ਮੌਕੇ ਡਾਕਟਰ ਰਿਪਨ ਕੌਰ, ਡੋਲੀ ਭਾਟੀਆ, ਵੈਲਫੇਅਰ ਅਫਸਰ ਤਨੂਜਾ ਗੋਇਲ, ਕਮਲਜੀਤ ਕੌਰ, ਡਾਕਟਰ ਰਜਨੀ ਡੋਗਰਾ, ਇੰਦਰਾ ਧਵਨ ਸਮੇਤ ਮੈਂਬਰ ਮੌਜੂਦ ਸਨ ਅਤੇ ਲਿਵ ਇਨ ਰਿਲੇਸ਼ਨਸ਼ਿਪ ਨੂੰ ਖਤਮ ਕਰਨ ਲਈ ਸਾਰੇ ਮੈਂਬਰਾਂ ਦੇ ਦਸਤਖਤ ਕਰਵਾ ਕੇ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਨੂੰ ਪੱਤਰ ਭੇਜਿਆ ਗਿਆ।
आज हमने फ्री फैमिली काउंसलिंग सेल तथा जन कल्याण संगठन की ओर से लिव इन रिलेशनशिप, जिसको कि सुप्रीम कोर्ट ने भी मान्यता दे दी है, उसके विरोध में हम आज ये कार्यक्रम रखा है। जबकि लिव इन रिलेशनशिप में हम देखते हैं कि बच्चे जो होते हैं वो बिखर जाते हैं, माता पिता बिखर जाते हैं और केवल ये मैं तो सोचती हूँ कि एक वासना है कि अयाशी है, जिसको कि जो है वो पूर्ण रूप से ख़त्म करके और अपनी सभ्यता को, अपनी संस्कृति को दोबारा ला करके और अपने भारत को जो है वो विश्व गुरु का स्थान जो है वो दिलवाने में हमारा पूरा प्रयास रहेगा।
इसमें भैया हम यही कहना चाहते हैं समाज को, गुरु महाराज जी परम पूजनीय सर्वश्री आशुतोष महाराज जी युवा को अवेयर कर रहे हैं ताकि बच्चे इसमें ना जाएं। जैसे कहते हैं ना, ताली दो हाथों से बजती है, अगर एक हाथ ही ना हो तो ताली कैसे बजेगी? हम अपने बच्चों को इतना अवेयर करें, हर माँ को चाहिए कि वो अपने बच्चों को अवेयर करें कि इसमें वो ना जाएं।
ਰਿਸ਼ੀ ਮੁਨੀਆਂ ਨੇ ਜੋ ਦ੍ਰਸ਼ਟਾ ਸੀ, ਜੋ ਸਮਾਜ ਨੂੰ ਹਮੇਸ਼ਾ ਸਹੀ ਦਿਸ਼ਾ ਦਿੱਤੀ ਆ, ਅੱਜ ਅਸੀਂ ਉਹਨਾਂ ਤੋਂ ਅਲੱਗ ਜਾ ਰਹੇ ਹਾਂ। ਸਾਨੂੰ ਸਭ ਨੂੰ ਮਾਤਾ ਨੂੰ ਜਾਗਣ ਦੀ ਜ਼ਰੂਰਤ ਹੈ, ਮਾਂ ਨੂੰ ਜਾਗਰਤੀ ਦੀ ਜ਼ਰੂਰਤ ਹੈ। ਅਗਰ ਮਾਂ ਜਾਗਰਿਤ ਅਵਸਥਾ ਦੇ ਅੰਦਰ ਹੈ ਤਾਂ ਹੀ ਉਹ ਬੱਚਿਆਂ ਨੂੰ ਸਹੀ ਸੰਸਕਾਰ ਦੇ ਸਕਦੀ ਹੈ।
अविवाहित माएँ, टूटते हुए घर, कंटिन्यूस रेप, ये सब लिव इन रिलेशनशिप के ही कॉन्सिक्वेंसेस है। तो क्या हम ऐसे समाज की कल्पना करते हैं?
ਤੇ ਜਿਹੜੇ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਹੁੰਦੇ ਆ, ਉਹਨਾਂ ਦੇ ਬੱਚੇ ਬਹੁਤ ਸਫਰ ਕਰਦੇ ਆ ਅਤੇ ਇਹ ਨਹੀਂ ਹੋਣਾ ਚਾਹੀਦਾ। ਬਹੁਤ ਜ਼ਿਆਦਾ ਕੇਸ ਇੱਦਾਂ ਦੇ ਸੁਣੇ ਆ, ਲੜਕੇ ਮਤਲਬ ਕਿ ਰਹਿੰਦੇ ਆ, ਲੜਕੀ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ, ਲੜਕੀ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ।
ਪੂਰੀ ਦੁਨੀਆ ਵਿੱਚ ਜਿੱਥੇ ਰਿਸ਼ਤਿਆਂ ਦੀ ਕਦਰ ਘਟਦੀ ਜਾ ਰਹੀ ਹੈ, ਉੱਥੇ ਹੀ ਇੱਕ ਨਵੇਂ ਰਿਸ਼ਤੇ ਨੇ ਹੋਰ ਜਨਮ ਲੈ ਲਿਆ, ਉਹ ਹੈ ਲਿਵਿੰਗ ਰਿਲੇਸ਼ਨ ਰਿਸ਼ਤਾ। ਦੇਖਣ ਵਿੱਚ ਆ ਰਿਹਾ ਕਿ ਅੱਜ ਕੱਲ੍ਹ ਨੌਜਵਾਨ ਕੁੜੀਆਂ ਮੁੰਡੇ ਇਸ ਨਵਾਂ ਰਿਸ਼ਤਾ ਬਣਾਉਣਾ ਹੈ ਲਿਵਿੰਗ ਰਿਲੇਸ਼ਨ, ਜਿਹੜਾ ਕਿ ਵਿਆਹ ਤੋਂ ਪਹਿਲਾਂ ਇੱਕ ਰਿਸ਼ਤਾ ਬਣਾਇਆ ਜਾ ਰਿਹਾ ਹੈ। ਪਰ ਬੁੱਧੀਜੀਵੀਆਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਇਹ ਰਿਸ਼ਤਾ ਜਿਹੜਾ ਹੈ ਆਉਣ ਵਾਲੇ ਟਾਈਮ ਵਿੱਚ ਖਤਰਨਾਕ ਹੋ ਸਕਦਾ ਹੈ। ਉਹਨਾਂ ਨੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਇਸ ਰਿਸ਼ਤੇ ਬਾਰੇ ਜਾਗਰੂਕ ਕਰਨ ਤਾਂ ਜੋ ਬੱਚਿਆਂ ਨੂੰ ਕੋਈ ਵੱਡਾ ਖਤਰੇ ਦਾ ਸਾਹਮਣਾ ਨਾ ਕਰਨਾ ਪਵੇ। Amritsar Fastway khabarnama ਲਈ ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।